ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਲੰਚ ਵਿੱਚ ਸਪੈਸ਼ਲ ਥਾਲੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਥਾਲੀ ਵਿੱਚ ਮੈਂ ਕਾਲੇ ਮਾਂਹ ਤੇ ਦਲੇ ਛੋਲਿਆਂ ਦੀ ਦਾਲ ਬਣਾ ਕੇ ਤਿਆਰ ਕਰਾਂਗੀ। ਇੱਧਰ ਮੈਂ ਇੱਕ ਕੌਲੀ ਦਾਲ ਦੀ ਲੈ ਲਈ ਸੀ। ਤੁਸੀਂ ਦਾਲ ਆਪਣੇ ਹਿਸਾਬ ਨਾਲ, ਪਰਿਵਾਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਮੈਂ ਦਾਲ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ। ਮੈਂ ਦਾਲ ਨੂੰ ਖੁੱਲ੍ਹੇ ਡੋਂਗੇ ਵਿੱਚ ਪਾ ਲਿਆ। ਦਾਲ ਨੂੰ ਮੈਂ ਮਲ ਮਲ ਕੇ ਧੋ ਲਵਾਂਗੀ ਤਾਂ ਜੋ ਦਾਲ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹੁਣ ਦਾਲ ਨੂੰ ਮੈਂ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ। ਹੁਣ ਮੈਂ ਪਾਣੀ ਪਾ ਕੇ ਇਸ ਵਿੱਚ ਅੱਧੇ ਘੰਟੇ ਲਈ ਦਾਲ ਨੂੰ ਢੱਕ ਕੇ ਭਿਉਂ ਕੇ ਰੱਖ ਦੇਵਾਂਗੀ ਤਾਂ ਜੋ ਦਾਲ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ। ਅੱਜ ਮੈਂ ਦਾਲ ਸਿੰਪਲ ਚੁੱਲ੍ਹੇ 'ਤੇ ਬਣਾ ਕੇ ਤਿਆਰ ਕਰਾਂਗੀ। ਇੱਧਰ ਮੈਂ ਚੁੱਲ੍ਹੇ ਵਿੱਚ ਅੱਗ ਬਾਲ ਦਿੱਤੀ ਸੀ, ਉੱਪਰ ਮੈਂ ਪਤੀਲੀ ਰੱਖ ਦਿੱਤੀ ਸੀ। ਤੁਸੀਂ ਕੁੱਕਰ ਵਿੱਚ ਵੀ ਦਾਲ ਬਣਾ ਸਕਦੇ ਹੋ। ਇਸ ਤਰ੍ਹਾਂ ਖੁੱਲ੍ਹਾ ਦਾਲ ਬਣਾਉਣ ਨਾਲ ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮੈਂ ਪਤੀਲੀ ਵਿੱਚ ਤਕਰੀਬਨ 2 ਲੀਟਰ ਪਾਣੀ ਪਾ ਕੇ ਰੱਖ ਦਿੱਤਾ ਸੀ। ਹੁਣ ਪਾਣੀ ਨੂੰ ਚੰਗੀ ਤਰ੍ਹਾਂ ਢੱਕ ਕੇ ਗਰਮ ਕਰ ਲਵਾਂਗੇ। ਇੱਧਰ ਦਾਲ ਦੇ ਮਸਾਲੇ ਲਈ ਮੈਂ ਤਿੰਨ ਚਾਰ ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, 10-12 ਲਸਣ ਦੀਆਂ ਕਲੀਆਂ ਲੈ ਲਈਆਂ ਸੀ। ਮੈਂ ਮਸਾਲਾ ਕੁੰਡੀ ਵਿੱਚ ਕੁੱਟ ਕੇ ਤਿਆਰ ਕਰਾਂਗੀ, ਕਿਉਂਕਿ ਕੁੰਡੀ ਵਿੱਚ ਕੁੱਟ ਕੇ ਪਾਉਣ ਨਾਲ ਮਸਾਲਾ ਆਪਣਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਦਾਲ ਵਿੱਚ ਇਸਦਾ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ 2 ਚਮਚ ਨਮਕ ਦੇ ਪਾ ਦਿੱਤੇ। ਮਸਾਲੇ ਨੂੰ ਚੰਗੀ ਤਰ੍ਹਾਂ ਘੋਟਣੀ ਨਾਲ ਕੁੱਟ ਲਵਾਂਗੇ। ਤੁਸੀਂ ਕੱਟ ਕੇ ਵੀ ਐਡ ਕਰ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਵਧੀਆ ਲੱਗਦਾ ਹੈ ਉਸ ਤਰ੍ਹਾਂ ਤੁਸੀਂ ਪਾ ਸਕਦੇ ਹੋ। ਹੁਣ ਮਸਾਲਾ ਆਪਣਾ ਕੁੱਟਿਆ ਗਿਆ। ਹੁਣ ਇੱਧਰ ਪਾਣੀ ਨੂੰ ਚੈੱਕ ਕਰ ਲਵਾਂਗੇ। ਪਾਣੀ ਵੀ ਆਪਣਾ ਉਬਲਣ ਲੱਗ ਗਿਆ ਸੀ। ਹੁਣ ਇਸ ਵਿੱਚ ਸਾਰੀ ਦਾਲ ਪਾ ਦੇਵਾਂਗੇ। ਦਾਲ ਦਾ ਮੈਂ ਸਾਰਾ ਪਾਣੀ ਪਹਿਲਾਂ ਵਾਲਾ ਕੱਢ ਦਿੱਤਾ ਸੀ। ਅੱਧਾ ਘੰਟਾ ਹੋ ਗਿਆ ਸੀ ਦਾਲ ਨੂੰ ਪਈ ਨੂੰ। ਹੁਣ ਸਾਰੀ ਦਾਲ ਮੈਂ ਇਸ ਵਿੱਚ ਪਾ ਦਿੱਤੀ। ਹੁਣ ਇਸ ਵਿੱਚ ਨਾਲ ਹੀ ਕੁੱਟਿਆ ਹੋਇਆ ਮਸਾਲਾ ਐਡ ਕਰ ਦੇਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਇਸ ਵਿੱਚ ਨਾਲ ਹੀ ਮੈਂ 1 ਚਮਚ ਹਲਦੀ ਦਾ ਪਾਵਾਂਗੀ, ਅੱਧਾ ਚਮਚ ਇਸ ਵਿੱਚ ਮੈਂ ਲਾਲ ਮਿਰਚ ਪਾਊਡਰ ਪਾਵਾਂਗੇ। ਤੁਸੀਂ ਮਸਾਲੇ ਆਪਣੀ ਦਾਲ ਦੀ ਕੁਆਂਟਿਟੀ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ 1 ਚਮਚ ਦੇਸੀ ਘਿਓ ਦਾ ਪਾ ਦੇਵਾਂਗੀ। ਦੇਸੀ ਘਿਓ ਪਾਉਣ ਨਾਲ ਦਾਲ ਆਪਣੀ ਉਬਲ ਕੇ ਬਾਹਰ ਨਹੀਂ ਆਉਂਦੀ। ਤੁਸੀਂ ਡਾਲਡਾ ਘਿਓ ਜਾਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਘਿਓ ਨੂੰ ਮੈਂ ਇਸ ਵਿੱਚ ਮਿਲਾ ਦਿੱਤਾ। ਹੁਣ ਢੱਕ ਕੇ ਦਾਲ ਨੂੰ ਪਕਾ ਲਵਾਂਗੇ ਜਦ ਤੱਕ ਕਿ ਦਾਲ ਆਪਣੀ ਚੰਗੀ ਤਰ੍ਹਾਂ ਰਿੱਝ ਨਹੀਂ ਜਾਂਦੀ। ਹੁਣ ਦਾਲ ਨੂੰ ਪੱਕਦੀ ਨੂੰ ਤਕਰੀਬਨ ਪੌਣਾ ਘੰਟਾ ਹੋ ਗਿਆ ਸੀ। ਹੁਣ ਮੈਂ ਢੱਕਣ ਚੱਕ ਕੇ ਦਾਲ ਨੂੰ ਚੈੱਕ ਕਰ ਲਵਾਂਗੀ। ਦਾਲ ਆਪਣੀ ਚੰਗੀ ਤਰ੍ਹਾਂ ਪੱਕ ਵੀ ਗਈ, 80% ਦਾਲ ਆਪਣੀ ਘੁਲ ਗਈ। ਇਸ ਸਟੇਜ 'ਤੇ ਤੁਹਾਨੂੰ ਜੇ ਪਾਣੀ ਘੱਟ ਲੱਗਦਾ, ਤੁਸੀਂ ਇਸ ਵਿੱਚ ਗਰਮ ਕਰਕੇ ਪਾ ਸਕਦੇ ਹੋ। ਮੈਨੂੰ ਦਾਲ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਲੱਗਦਾ ਸੀ, ਇਸ ਲਈ ਮੈਂ ਇਸ ਵਿੱਚ 2 ਗਲਾਸ ਗਰਮ ਕਰਕੇ ਪਾਣੀ ਦੇ ਪਾ ਦਿੱਤੇ ਸੀ, ਜਦ ਤੱਕ ਕਿ ਦਾਲ ਆਪਣੀ ਚੰਗੀ ਤਰ੍ਹਾਂ ਘੁਲ ਨਹੀਂ ਜਾਂਦੀ। ਹੁਣ ਇਸ ਨੂੰ ਮੈਂ ਪੱਕਣ ਲਈ ਰੱਖ ਦੇਵਾਂਗੇ। ਇੱਧਰ ਤੜਕੇ ਦੀ ਤਿਆਰੀ ਕਰਾਂਗੇ। ਹੁਣ ਮੈਂ ਤੜਕੇ ਲਈ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਟ ਲਿਆ ਸੀ। ਪਿਆਜ਼ਾਂ ਨੂੰ ਧੋ ਕੇ ਮੈਂ ਟੋਕਰੀ ਵਿੱਚ ਪਾ ਕੇ ਰੱਖ ਦਿੱਤਾ।
ਇੱਕ ਲਾਲ ਟਮਾਟਰ ਨੂੰ ਮੈਂ ਬਰੀਕ ਕੱਟ ਲਿਆ, ਥੋੜ੍ਹਾ ਜਿਹਾ ਲਸਣ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਅਦਰਕ ਵੀ ਕੱਟ ਕੇ ਪਾ ਸਕਦੇ ਹੋ, ਪਰ ਮੈਂ ਪਹਿਲਾਂ ਕੁੱਟ ਕੇ ਪਾ ਦਿੱਤਾ ਸੀ ਅਦਰਕ। ਹੁਣ ਗੈਸ 'ਤੇ ਮੈਂ ਪੈਨ ਰੱਖ ਦਿੱਤਾ। ਹੁਣ ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਹੁਣ ਤੇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਹੁਣ ਤੇਲ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਭੁੰਨ ਲਵਾਂਗੇ। ਹੁਣ ਜੀਰੇ ਨੂੰ ਮੈਂ ਇੱਕ ਅੱਧੇ ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਨਾਲ ਹੀ ਬਰੀਕ ਕੱਟਿਆ ਹੋਇਆ ਲਸਣ ਐਡ ਕਰ ਦੇਵਾਂਗੇ। ਇਸ ਤਰ੍ਹਾਂ ਲਸਣ ਦਾਲ ਵਿੱਚ ਭੁੰਨ ਕੇ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਦੇਖਣ ਵਿੱਚ ਲਸਣ ਆਪਣਾ ਦਾਲ ਵਿੱਚ ਵਧੀਆ ਲੱਗਦਾ ਹੈ। ਹੁਣ ਚੰਗੀ ਤਰ੍ਹਾਂ ਲਸਣ ਨੂੰ ਵੀ 1 ਮਿੰਟ ਲਈ ਭੁੰਨ ਲਵਾਂਗੇ। ਹੁਣ ਲਸਣ ਨੂੰ ਮੈਂ ਭੁੰਨ ਲਿਆ ਸੀ, ਇਸ ਦਾ ਕਲਰ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਪਾ ਕੇ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਲਵਾਂਗੇ। ਪਿਆਜ਼ਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਪਿਆਜ਼ ਆਪਣੇ ਚੰਗੀ ਤਰ੍ਹਾਂ ਲਾਈਟ ਬਰਾਊਨ ਜਿਹੇ ਨਹੀਂ ਹੋ ਜਾਂਦੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਭੁੰਨ ਲਵਾਂਗੇ। ਹੁਣ ਮੈਨੂੰ ਪਿਆਜ਼ਾਂ ਨੂੰ ਭੁੰਨਦਿਆਂ ਨੂੰ ਤਕਰੀਬਨ 5 ਤੋਂ 6 ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦੇਵਾਂਗੇ। ਨਮਕ ਮੈਂ ਤੜਕੇ ਦੇ ਹਿਸਾਬ ਨਾਲ ਹੀ ਪਾਇਆ ਹੈ, ਕਿਉਂਕਿ ਦਾਲ ਵਿੱਚ ਪਹਿਲਾਂ ਵੀ ਐਡ ਕਰ ਦਿੱਤਾ ਸੀ। ਨਮਕ ਪਾਉਣ ਨਾਲ ਪਿਆਜ਼ ਆਪਣੇ ਜਲਦੀ ਪੱਕ ਜਾਣਗੇ। ਹੁਣ ਚੰਗੀ ਤਰ੍ਹਾਂ ਨਮਕ ਨੂੰ ਇਸ ਵਿੱਚ ਮਿਲਾ ਦੇਵਾਂਗੇ। ਮੈਂ ਪਿਆਜ਼ਾਂ ਨੂੰ 2-3 ਮਿੰਟ ਹੋਰ ਪਕਾ ਲਿਆ ਸੀ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹਨ। ਹੁਣ ਇਸ ਵਿੱਚ ਕੱਟਿਆ ਹੋਇਆ ਟਮਾਟਰ ਐਡ ਕਰ ਦੇਵਾਂਗੇ। ਤੁਸੀਂ ਟਮਾਟਰ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਪਰ ਮੈਨੂੰ ਕੱਟ ਕੇ ਟਮਾਟਰ ਵਧੀਆ ਲੱਗਦੇ ਹਨ ਦਾਲ ਵਿੱਚ। ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਲਵਾਂਗੇ। ਹੁਣ ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਵੀ ਕਰ ਲਿਆ। ਹੁਣ ਇਸ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰ ਦੇਵਾਂਗੇ ਬੇਸਿਕ ਜਿਹੇ। ਹੁਣ ਮੈਂ ਤੜਕੇ ਦੇ ਹਿਸਾਬ ਨਾਲ ਇਸ ਵਿੱਚ ਚਮਚੇ ਦਾ ਚੌਥਾ ਹਿੱਸਾ ਹਲਦੀ ਦਾ ਪਾਇਆ, ਅੱਧਾ ਚਮਚ ਇਸ ਵਿੱਚ ਮੈਂ ਦੇਗੀ ਲਾਲ ਮਿਰਚ ਦਾ ਪਾਵਾਂਗੀ ਕਲਰ ਲਈ, ਅਤੇ ਅੱਧਾ ਚਮਚ ਇਸ ਵਿੱਚ ਮੈਂ ਘਰ ਦਾ ਕੁੱਟਿਆ ਹੋਇਆ ਪੀਸਿਆ ਹੋਇਆ ਮਸਾਲਾ ਐਡ ਕਰ ਦੇਵਾਂਗੇ। ਹੁਣ ਚੰਗੀ ਤਰ੍ਹਾਂ ਮਸਾਲੇ ਨੂੰ ਤੜਕੇ ਵਿੱਚ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਸਦਾ ਕੱਚਾ ਫਲੇਵਰ ਖਤਮ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਮੈਂ ਲੋ ਰੱਖੀ ਹੋਈ ਆ। ਲੋ ਫਲੇਮ 'ਤੇ ਇਸ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ। ਹੁਣ ਮੈਂ ਮਸਾਲਿਆਂ ਨੂੰ ਭੁੰਨ ਲਿਆ ਸੀ। ਹੁਣ ਇਸ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੀ। ਪਾਣੀ ਪਾਉਣ ਨਾਲ ਮਸਾਲੇ ਆਪਣੇ ਥੱਲੇ ਨਹੀਂ ਲੱਗਦੇ ਅਤੇ ਕਲਰ ਵੀ ਇਸਦਾ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਮੈਂ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ 2 ਕੁ ਮਿੰਟ ਲਈ ਪਕਾ ਲਿਆ ਸੀ। ਮਸਾਲੇ ਨੇ ਤੇਲ ਛੱਡ ਦਿੱਤਾ, ਮਸਾਲਾ ਆਪਣਾ ਭੁੱਜ ਕੇ ਤਿਆਰ ਹੈ। ਹੁਣ ਇੱਧਰ ਦਾਲ ਨੂੰ ਚੈੱਕ ਕਰ ਲਵਾਂਗੇ।
ਦਾਲ ਨੂੰ ਵੀ ਪੱਕਦੀ ਹੋਈ ਨੂੰ ਤਕਰੀਬਨ 20 ਮਿੰਟ ਹੋ ਗਏ ਸੀ। ਦਾਲ ਵਿੱਚ ਮੈਂ ਗਰਮ ਕਰਕੇ ਪਾਣੀ ਪਹਿਲਾਂ ਐਡ ਕਰ ਦਿੱਤਾ ਸੀ। ਦਾਲ ਆਪਣੀ ਚੰਗੀ ਤਰ੍ਹਾਂ ਘੁਲ ਗਈ ਹੈ। ਹੁਣ ਇਸ ਵਿੱਚ ਮੈਂ ਤੜਕਾ ਐਡ ਕਰ ਦੇਵਾਂਗੀ। ਸਾਰਾ ਤੜਕਾ ਇਸ ਵਿੱਚ ਪਾ ਦੇਵਾਂਗੇ। ਹੁਣ ਮੈਂ ਪੈਨ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਇਸ ਵਿੱਚ ਥੋੜ੍ਹੀ ਜਿਹੀ ਦਾਲ ਪਾ ਕੇ ਚੰਗੀ ਤਰ੍ਹਾਂ ਇਸ ਵਿੱਚ ਇਸ ਨੂੰ ਸਾਫ਼ ਕਰਾਂਗੇ ਤਾਂ ਜੋ ਇਸ ਵਿੱਚ ਲੱਗਿਆ ਹੈ ਤੜਕਾ ਵੀ ਚੰਗੀ ਤਰ੍ਹਾਂ ਦਾਲ ਵਿੱਚ ਪੈ ਜਾਵੇ। ਹੁਣ ਸਾਰਾ ਪੈਨ ਮੈਂ ਸਾਫ਼ ਕਰਕੇ ਇਸ ਨੂੰ ਦਾਲ ਵਿੱਚ ਹੀ ਐਡ ਕਰ ਦੇਵਾਂਗੇ। ਹੁਣ ਸਾਰੇ ਤੜਕੇ ਨੂੰ ਮੈਂ ਦਾਲ ਵਿੱਚ ਐਡ ਕਰ ਦਿੱਤਾ। ਚੰਗੀ ਤਰ੍ਹਾਂ ਦਾਲ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਮਸਾਲਿਆਂ ਦਾ ਫਲੇਵਰ ਦਾਲ ਵਿੱਚ ਚੰਗੀ ਤਰ੍ਹਾਂ ਨਹੀਂ ਆ ਜਾਂਦਾ। ਹੁਣ ਢੱਕ ਕੇ ਦਾਲ ਨੂੰ ਪਕਾ ਲਵਾਂਗੇ। ਹੁਣ ਦਾਲ ਨੂੰ ਪੱਕਦੀ ਨੂੰ ਤਕਰੀਬਨ 7 ਤੋਂ 8 ਮਿੰਟ ਹੋ ਗਏ ਸੀ। ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਦਾਲ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ। ਕਲਰ ਵੀ ਦਾਲ ਦਾ ਬਹੁਤ ਹੀ ਵਧੀਆ ਆਇਆ ਹੈ। ਮੈਂ ਇਸ ਵਿੱਚ ਬੇਸਿਕ ਜਿਹੇ ਮਸਾਲੇ ਪਾਏ ਹਨ, ਕਿਉਂਕਿ ਜੇਕਰ ਜ਼ਿਆਦਾ ਮਸਾਲੇ ਪਾ ਦੇਵੇ ਤਾਂ ਮਸਾਲਿਆਂ ਦਾ ਹੀ ਫਲੇਵਰ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਦਾਲ ਆਪਣੀ ਘੁਲ ਗਈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਇਸ ਵਿੱਚ ਧਨੀਆ ਨੂੰ ਮਿਲਾ ਦੇਵਾਂਗੇ। ਦਾਲ ਬਣ ਕੇ ਆਪਣੀ ਤਿਆਰ ਹੈ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ, ਕਿਉਂਕਿ ਪਤੀਲੇ ਵਿੱਚ ਵੈਸੇ ਵੀ ਦਾਲ ਬਹੁਤ ਹੀ ਵਧੀਆ ਬਣਦੀ ਹੈ। ਹੁਣ ਮੈਂ ਦਾਲ ਨੂੰ ਇੱਕ ਡੋਂਗੇ ਵਿੱਚ ਸਰਵ ਕਰ ਲਿਆ ਸੀ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਹੁਣ ਮੈਂ ਨਾਲ ਦਾਲ ਦੇ ਸਿੰਪਲ ਚੌਲ ਬਣਾ ਕੇ ਤਿਆਰ ਕਰਾਂਗੇ। ਮੈਂ ਚੌਲ ਉਬਲਵੇਂ ਬਣਾਵਾਂਗੀ। ਇੱਧਰ ਮੈਂ ਗੈਸ 'ਤੇ ਪੈਨ ਰੱਖ ਲਿਆ ਸੀ। ਇਸ ਵਿੱਚ ਮੈਂ 2-2.5 ਲੀਟਰ ਪਾਣੀ ਪਾ ਦਿੱਤਾ ਸੀ, ਕਿਉਂਕਿ ਉਬਲਵੇਂ ਚੌਲਾਂ ਲਈ ਖੁੱਲ੍ਹਾ ਹੀ ਪਾਣੀ ਚਾਹੀਦਾ ਹੈ। ਹੁਣ ਪਾਣੀ ਨੂੰ ਢੱਕ ਕੇ ਗਰਮ ਕਰ ਲਵਾਂਗੇ। ਹੁਣ ਪਾਣੀ ਨੂੰ ਮੈਂ ਚੰਗੀ ਤਰ੍ਹਾਂ 5 ਕੁ ਮਿੰਟ ਲਈ ਗਰਮ ਕਰ ਲਿਆ ਸੀ। ਪਾਣੀ ਨੂੰ ਉਬਾਲੀ ਆਉਣ ਲੱਗ ਗਈ। ਹੁਣ ਇਸ ਵਿੱਚ ਚੌਲ ਪਾ ਦੇਵਾਂਗੇ। ਮੈਂ ਚੌਲਾਂ ਨੂੰ ਭਿਉਂ ਕੇ ਰੱਖ ਦਿੱਤਾ ਸੀ 5 ਕੁ ਮਿੰਟ ਲਈ ਚੰਗੀ ਤਰ੍ਹਾਂ ਧੋ ਕੇ। ਮੈਂ 1.5 ਗਲਾਸ ਚੌਲਾਂ ਦਾ ਲਿਆ ਹੈ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਚੌਲ ਲੈ ਸਕਦੇ ਹੋ। ਹੁਣ ਸਾਰੇ ਚੌਲ ਇਸ ਵਿੱਚ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਮੈਂ ਸਿੰਪਲ ਚੌਲ ਲਏ ਨੇ, ਤੁਸੀਂ ਕੋਈ ਵੀ ਚੌਲ ਲੈ ਸਕਦੇ ਹੋ। ਹੁਣ ਸਾਰੇ ਚੌਲ ਮੈਂ ਇਸ ਵਿੱਚ ਪਾ ਦਿੱਤੇ। ਹੁਣ ਮੈਂ ਇਸ ਨੂੰ ਖੁੱਲ੍ਹਾ ਹੀ 2 ਕੁ ਮਿੰਟ ਲਈ ਪਕਾ ਲਵਾਂਗੀ ਤਾਂ ਜੋ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਲੱਗ ਜਾਵੇ। ਹੁਣ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਲੱਗ ਗਈ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾਵਾਂਗੀ, ਕਿਉਂਕਿ ਨਮਕ ਪਾਉਣ ਨਾਲ ਚੌਲਾਂ 'ਚ ਥੋੜ੍ਹੇ ਜਿਹੇ ਨਮਕ ਐਡ ਹੋ ਜਾਵੇਗਾ। ਜੇਕਰ ਤੁਹਾਨੂੰ ਫਿੱਕੇ ਚੌਲ ਪਸੰਦ ਹਨ, ਤੁਸੀਂ ਫਿੱਕੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਉਬਲ ਕੇ ਉਬਾਲ ਕੇ ਹੁਣ ਚੰਗੀ ਤਰ੍ਹਾਂ ਨਮਕ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਹੁਣ ਢੱਕਣ ਦੇ ਕੇ ਇਸ ਨੂੰ ਪਕਾਵਾਂਗੇ ਜਦ ਤੱਕ ਕਿ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੀ ਨਹੀਂ ਆਉਣ ਲੱਗ ਜਾਂਦੀ। ਹੁਣ ਚੰਗੀ ਤਰ੍ਹਾਂ ਮੈਂ 2 ਕੁ ਮਿੰਟ ਲਈ ਢੱਕ ਕੇ ਇਸ ਨੂੰ ਪਕਾ ਲਿਆ ਸੀ। ਪਾਣੀ ਆਪਣਾ ਚੰਗੀ ਤਰ੍ਹਾਂ ਉਬਲਣ ਲੱਗ ਗਿਆ, ਚੌਲਾਂ ਨੂੰ ਉਬਾਲੀ ਆਉਣ ਲੱਗ ਗਈ। ਹੁਣ ਮੈਂ ਢੱਕਣ ਚੱਕ ਕੇ ਇਸ ਨੂੰ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਚੌਲ ਆਪਣੇ ਚੰਗੀ ਤਰ੍ਹਾਂ ਰਿੱਝ ਨਹੀਂ ਜਾਂਦੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ, ਕਿਉਂਕਿ ਉਬਲਵੇਂ ਚੌਲ ਜਲਦੀ ਬਣ ਜਾਂਦੇ ਹਨ। ਇਸ ਨੂੰ ਮੈਂ ਖੁੱਲ੍ਹਾ ਹੀ ਪਕਾਵਾਂਗੀ।
ਚੌਲਾਂ ਨੂੰ ਮੈਂ ਚੰਗੀ ਤਰ੍ਹਾਂ 3-4 ਮਿੰਟ ਹੋ ਗਏ ਸੀ ਪੱਕਦਿਆਂ ਨੂੰ ਚੌਲਾਂ ਨੂੰ। ਚੌਲ ਆਪਣੇ ਚੰਗੀ ਤਰ੍ਹਾਂ ਫੁੱਲਣ ਵੀ ਲੱਗ ਗਏ। ਹੁਣ ਮੈਂ ਚੌਲਾਂ ਨੂੰ ਚੈੱਕ ਕਰ ਲਵਾਂਗੇ। ਚੌਲ ਆਪਣੇ ਚੰਗੀ ਤਰ੍ਹਾਂ ਫੁੱਲ ਗਏ ਹਨ ਪਾਣੀ ਵਿੱਚ। ਹੁਣ ਚੌਲ ਆਪਣੇ ਥੋੜ੍ਹੇ ਜਿਹੇ ਹਲੇ ਕੱਚੇ ਹਨ। ਮੈਂ ਇਸ ਨੂੰ 1-1.5 ਮਿੰਟ ਲਈ ਹੋਰ ਪਕਾ ਲਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਹੁਣ ਮੀਡੀਅਮ ਫਲੇਮ 'ਤੇ ਚੌਲਾਂ ਨੂੰ ਮੈਂ 1-2 ਮਿੰਟ ਲਈ ਪਕਾ ਲਿਆ ਸੀ। ਚੌਲ ਆਪਣੇ ਚੰਗੀ ਤਰ੍ਹਾਂ ਉਬਲ ਵੀ ਗਏ। ਚੌਲ ਆਪਣੇ ਪੱਕ ਕੇ ਤਿਆਰ ਹਨ, ਅੰਦਰ ਤੱਕ ਪੱਕ ਗਏ। ਹੁਣ ਮੈਂ ਚੌਲਾਂ ਨੂੰ ਛਾਣ ਲਵਾਂਗੀ। ਇੱਧਰ ਮੈਂ ਛੰਨੀ ਵਿੱਚ ਚੌਲਾਂ ਨੂੰ ਛਾਣ ਲਿਆ ਸੀ, ਇਸ ਦਾ ਪਾਣੀ ਮੈਂ ਕੱਢ ਦਿੱਤਾ ਸੀ। ਨੀਚੇ ਮੈਂ ਇੱਕ ਡੋਂਗਾ ਰੱਖ ਦਿੱਤਾ ਤਾਂ ਜੋ ਸਾਰਾ ਪਾਣੀ ਇਸ ਵਿੱਚ ਨਿਚੜ ਕੇ ਆ ਜਾਵੇ। ਚੌਲ ਆਪਣੇ ਬਹੁਤ ਹੀ ਵਧੀਆ ਕੱਲੇ ਕੱਲੇ ਬਣ ਕੇ ਤਿਆਰ ਹੋਏ ਹਨ। ਚੌਲ ਨਾਲ ਮੈਂ ਇੱਕ ਪਲੇਟ ਵਿੱਚ ਸਰਵ ਕਰ ਲਿਆ ਸੀ, ਨਾਲ ਮੈਂ ਦਾਲ ਲੈ ਲਈ ਸੀ। ਤੁਸੀਂ ਚੌਲਾਂ ਨੂੰ ਸਿੰਪਲ ਖਾਣਾ ਪਸੰਦ ਕਰਦੇ ਹੋ ਤਾਂ ਸਿੰਪਲ ਲੈ ਸਕਦੇ ਹੋ, ਦਾਲ ਨਾਲ ਖਾਣਾ ਪਸੰਦ ਕਰਦੇ ਹੋ ਤਾਂ ਦਾਲ ਲੈ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਸਿੰਪਲ ਦਾਲ ਚੌਲ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।